ਇੱਕ ਮਜ਼ਦੂਰ ਸੀਗਾ, ਉਹਨੇ ਸੋਚਿਆ ਯਾਰ ਤਿੰਨ ਪੀੜ੍ਹੀਆਂ ਤੋਂ ਮਜ਼ਦੂਰੀ ਹੀ ਕਰੀ ਜਾਂਦੇ ਆ, ਵੀ ਕਿਉਂ ਨਾ ਯਾਰ ਮੈਂ ਥੋੜ੍ਹਾ ਜਿਹਾ ਖਰਚਾ ਘਟਾ ਲੈਂਦਾ, ਇੱਕ ਡੰਗ ਦੀ ਰੋਟੀ ਘੱਟ ਕਰ ਦਿੰਦਾ ਮੈਂ, ਵੀ ਬੱਚੇ ਨੂੰ ਪੜ੍ਹਾ ਲੈਂਦੇ ਆ। ਉਹਨੇ ਤੇ ਬੱਚੇ ਨੂੰ ਪੜ੍ਹਾਉਣ ਲੱਗ ਗਿਆ। ਬੱਚਾ ਬਹੁਤ ਇੰਟੈਲੀਜੈਂਟ ਸੀਗਾ, ਜੱਜ ਬਣ ਗਿਆ ਜੀ ਉਹ। ਤਾਂ ਇੱਕ ਦਿਨ ਜਿਸ ਦਿਨ ਜੱਜ ਸਾਹਿਬ ਨੇ ਆਪਣਾ ਕੁਰਸੀ ਤੇ ਬਹਿਣਾ ਸੀ, ਤਾਂ ਉਦੋਂ ਉਹਦਾ ਪਿਤਾ ਜੀ ਵੀ ਚਲੇ ਗਏ ਵੀ ਮੇਰਾ ਬੇਟਾ ਅੱਜ ਪਹਿਲੀ ਵਾਰ ਕੁਰਸੀ ਤੇ ਬੈਠੂਗਾ, ਮੈਨੂੰ ਚਾਅ। ਚੈਂਬਰ ਦੇ ਵਿੱਚ ਬੈਠੇ ਸੀ ਜੱਜ ਸਾਹਿਬ, ਤਾਂ ਉਹਦਾ ਬਾਪੂ ਗਿਆ, ਉਹ ਵੀ ਪਰਨਾ ਬੰਨਿਆ ਹੋਇਆ, ਤੇ ਉਹਨੇ ਜਾ ਕੇ ਕੁਰਸੀ ਤੇ ਬੈਠੇ ਆਪਣੇ ਬੇਟੇ ਦੇ ਮੋਢੇ ਤੇ ਹੱਥ ਰੱਖ ਕੇ ਕਹਿੰਦਾ ਵੀ ਬੇਟਾ ਹੁਣ ਅੱਜ ਦੱਸ ਤੂੰ ਇਸ ਵਕਤ ਭਲਾ ਦੁਨੀਆ ਦਾ ਸਭ ਤੋਂ ਖੁਸ਼ਨਸੀਬ ਕੌਣ ਹੋ ਸਕਦਾ? ਉਹ ਕਹਿੰਦਾ ਪਿਤਾ ਜੀ ਮੈਂ ਕਿਸੇ ਨੂੰ ਵੀ ਮੈਂ ਸਜ਼ਾ ਦੇ ਸਕਦਾ, ਕਿਸੇ ਨੂੰ ਬਰੀ ਕਰ ਸਕਦਾ। ਚਲੋ ਠੀਕ ਹੈ ਕਹਿੰਦਾ। ਉਹ ਜਾਣ ਲੱਗਿਆ, ਦਰਵਾਜ਼ੇ 'ਚ ਖੜ੍ਹ ਕੇ ਫੇਰ ਪੁੱਛ ਲਿਆ, ਕਹਿੰਦਾ ਬੇਟਾ ਇੱਕ ਵਾਰੀ ਫੇਰ ਦੱਸ ਦੇ, ਇਸ ਵਕਤ ਤੇਰੀਆਂ ਨਜ਼ਰਾਂ 'ਚ ਸਭ ਤੋਂ ਵੱਧ ਖੁਸ਼ਨਸੀਬ, ਸਭ ਤੋਂ ਵੱਧ ਤਾਕਤਵਰ ਕੌਣ ਹੋ ਸਕਦਾ? ਉਹ ਕਹਿੰਦਾ ਪਿਤਾ ਜੀ ਤੁਸੀਂ। ਉਹ ਕਹਿੰਦਾ ਯਾਰ ਦਸ ਸਕਿੰਟ ਪਹਿਲਾਂ ਮੈਂ ਦੋ ਵਾਰੀ ਪੁੱਛਿਆ ਸੀ, ਤੂੰ ਆਪਣਾ ਨਾਂ ਲਿਆ ਸੀ, ਹੁਣ ਮੈਂ ਉੱਥੇ ਜਾ ਕੇ ਪੁੱਛ ਲਿਆ ਤੇ ਤੂੰ ਮੇਰਾ ਨਾਂ ਲੈਣ ਲੱਗ ਗਿਆ, ਇਹ ਕੀ ਗੱਲ ਹੈ? ਉਹ ਕਹਿੰਦਾ ਪਿਤਾ ਜੀ ਅਸਲ 'ਚ ਨਾ ਜਿਸ ਵਾਰੀ ਤੁਸੀਂ ਪਹਿਲਾਂ ਦੋ ਵਾਰੀ ਪੁੱਛਿਆ ਸੀ, ਤੁਹਾਡਾ ਹੱਥ ਮੇਰੇ ਮੋਢੇ ਤੇ ਸੀ, ਔਰ ਤੁਹਾਡੇ ਵਰਗੇ ਬਾਪ ਦਾ ਹੱਥ ਜਿਹੜੇ ਪੁੱਤ ਦੇ ਮੋਢੇ ਤੇ ਹੋਵੇ, ਉਹ ਤੋਂ ਵੱਧ ਤਾਕਤਵਰ, ਉਹ ਤੋਂ ਵੱਧ ਖੁਸ਼ਨਸੀਬ ਤੇ ਉਹ ਤੋਂ ਵੱਧ ਖੁਸ਼ ਬੰਦਾ ਨਹੀਂ ਹੋ ਸਕਦਾ। ਜਦੋਂ ਤੁਸੀਂ ਉੱਥੇ ਜਾ ਕੇ ਪੁੱਛਿਆ ਸੀ, ਉਦੋਂ ਤੁਹਾਡਾ ਹੱਥ ਜਿਹੜਾ ਮੇਰੇ ਮੋਢੇ ਤੇ ਨਹੀਂ ਸੀ। ਤਾਕਤਵਰ ਤੁਸੀਂ ਹੋਈ ਹੋ, ਐਂ ਕਰਕੇ ਤਾਕਤ ਤੁਸੀਂ ਮੈਨੂੰ ਦੇਤੀ ਹੋ ਸਾਰੀ।